ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਲਗਾਤਾਰ ਪੰਜਾਬ ਦੇ ਅੰਦਰ ਕਿਸਾਨੀ ਮਸਲਿਆਂ ਨੂੰ ਲੈ ਕੇ ਧਰਤੀ ਹੇਠਲੇ ਪਾਣੀ ਦੇ ਪੱਧਰ ਨੂੰ ਉੱਚਾ ਕਰਨ ਦੇ ਲਈ ਅਤੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਨਹਿਰੀ ਪਾਣੀ ਨੂੰ ਖੇਤੀ ਵਿੱਚ ਪ੍ਰਯੋਗ ਕਰਨ ਤੇ ਜ਼ੋਰ ਦੇ ਰਹੀ ਹੈ ਅਤੇ ਸਰਕਾਰ ਦਾ ਉਪਰਾਲਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਖੇਤੀ ਨਹਿਰੀ ਪਾਣੀ ਨਾਲ ਹੀ ਕਰੇ। ਅਤੇ ਇਹ ਪ੍ਰਗਟਾਵਾ ਲਾਲ ਚੰਦ ਕਟਾਰੂਚੱਕ ਮੰਤਰੀ ਪੰਜਾਬ ਨੇ ਪਠਾਨਕੋਟ ਜ਼ਿਲ੍ਹਾ ਦੇ ਗੁਲਪੁਰ ਸਿੰਬਲੀ ਦੇ ਨਜ਼ਦੀਕ UBDC ਨਹਿਰ ਵਿੱਚੋਂ ਕੱਢੇ ਜਾ ਰਹੇ ਪੱਕੇ ਰਜਵਾਹੇ ਵਿੱਚ ਪਾਣੀ ਛੱਡਣ ਮਗਰੋਂ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਪੰਜਾਬ ਦੇ ਮੋਘੇ ਰਜਵਾਹੇ ਕੱਚੇ ਸਨ, ਜਿਸ ਨਾਲ ਕਿਸਾਨਾਂ ਨੂੰ ਖੇਤੀ ਕਰਨ ਵਿੱਚ ਭਾਰੀ ਦਿੱਕਤਾਂ ਆਉਂਦੀਆਂ ਸਨ ਅਤੇ ਕਿਸਾਨ ਨਹਿਰੀ ਪਾਣੀ ਦਾ ਪੂਰਾ ਲਾਭ ਨਹੀਂ ਲੈ ਸਕਦੇ ਸਨ। ਰਜਵਾਹੇ ਕੱਚੇ ਹੋਣ ਕਰਕੇ ਪਾਣੀ ਅਖੀਰਲੇ ਖੇਤਾਂ ਤੱਕ ਨਹੀਂ ਸੀ ਪਹੁੰਚਦਾ ਅਤੇ ਰਸਤੇ ਵਿੱਚ ਹੀ ਪਾਣੀ ਰਜਵਾਹੇ ਚੋਂ ਲੀਕ ਹੋ ਜਾਂਦਾ ਸੀ। ਉਹਨਾਂ ਨੇ ਕਿਹਾ ਕਿ ਅੱਜ ਲਗਭਗ 3.5 ਕਿਲੋਮੀਟਰ ਦਾ ਰਜਵਾਹਾ, ਜਿਸ ਨੂੰ ਗੁਲਪੁਰ ਹੈੱਡ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਅਤੇ ਕਰੀਬ 6-7 ਪਿੰਡਾਂ ਦੀ ਹਜ਼ਾਰਾਂ ਏਕੜ ਭੂਮੀ ਦੀ ਸਿੰਚਾਈ ਕਰਦਾ ਹੈ ਅਤੇ ਅੱਜ ਇਸ ਨਵੇਂ ਪੱਕੇ ਬਣੇ ਰਜਵਾਹੇ, ਜਿਸ ਤੇ ਕਰੀਬ 2.5 ਕਰੋੜ ਰੁਪਏ ਤੋਂ ਜ਼ਿਆਦਾ ਰਾਸ਼ੀ ਖਰਚ ਕੀਤੀ ਗਈ ਹੈ ਅਤੇ ਇਸ ਦੇ ਅੰਦਰ ਪਾਣੀ ਛੱਡਿਆ ਗਿਆ ਹੈ। ਇਸ ਲਈ ਸਾਰੇ ਕਿਸਾਨਾਂ ਨੂੰ ਇਸ ਦੀਆਂ ਵਧਾਈਆਂ ਦਿੱਤੀਆਂ ਗਈਆਂ ਹਨ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਅੰਦਰ ਕਿਸਾਨੀ ਮਸਲਿਆਂ ਨੂੰ ਲੈ ਕੇ ਪਾਣੀ ਦੇ ਜਿਹੜਾ ਧਰਤੀ ਹੇਠਲਾ ਪਾਣੀ ਦਾ ਪੱਧਰ ਹੈ, ਉਹਨੂੰ ਉੱਚਾ ਕਰਨ ਦੇ ਲਈ, ਉਸ ਪਾਣੀ ਨੂੰ ਬਚਾਉਣ ਦੇ ਲਈ ਜਿਹੜਾ ਨਹਿਰੀ ਪਾਣੀ ਹੈ, ਉਹਦੇ ਇਸਤੇਮਾਲ ਉੱਤੇ ਜ਼ੋਰ ਦੇ ਰਹੀ ਹੈ। ਸੋ ਲਗਾਤਾਰ ਪੰਜਾਬ ਦੇ ਅੰਦਰ ਇਸ ਸੰਦਰਭ 'ਚ ਸਰਕਾਰ ਵੱਡੇ ਉਪਰਾਲੇ ਕਰ ਰਹੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਜਿਹੜੇ ਸਾਡੇ ਮੋਘੇ ਆ, ਜਿਹੜੇ ਸਾਡੇ ਖੇਤੀਬਾੜੀ ਦਾ ਧਰੋਹਰ ਕਹਿ ਲਓ, ਜਿਨ੍ਹਾਂ ਦੇ ਆਸਰੇ ਸਾਡੇ ਕਿਸਾਨ ਜਿਹੜੇ ਆ ਖੇਤਾਂ ਦੇ ਵਿੱਚ ਉਸ ਪਾਣੀ ਦੇ ਨਾਲ ਜ਼ਮੀਨਾਂ ਪਾਲਦੇ ਆ। ਸੋ ਲੰਬੇ ਅਰਸੇ ਤੋਂ ਜਿਹੜੇ ਮੋਘੇ ਪੰਜਾਬ 'ਚ ਕੱਚੇ ਸਨ। ਸੋ ਕੱਚੇ ਹੋਣ ਦਾ ਇੱਕ ਨੁਕਸਾਨ ਇਹ ਸੀਗਾ ਕਿ ਪਾਣੀ ਪ੍ਰੋਪਰ ਚੈਨਲਾਈਜ਼ ਨਹੀਂ ਸੀ ਹੁੰਦਾ, ਵੇਸਟੇਜ ਪਾਣੀ ਜਾਂਦਾ ਸੀਗਾ, ਛੋਟੀ ਛੋਟੀਆਂ ਮੰਗੌਰੀਆਂ ਸੀਗੀਆਂ ਮੋਘਿਆਂ ਦੇ ਅੰਦਰ, ਤੇ ਉਹਦੇ ਨਾਲ ਜਿਹੜਾ ਪ੍ਰੋਪਰ ਕਿਸਾਨ ਦੇ ਖੇਤ 'ਚ ਪਾਣੀ ਨਹੀਂ ਸੀ ਪੁੱਜਦਾ। ਸੋ ਅੱਜ ਜਿਹੜਾ ਲਗਭਗ 3.5 ਕਿਲੋਮੀਟਰ ਦਾ ਜਿਹੜਾ ਮਤਲਬ ਸੂਆ ਮੋਘਾ ਜਿਹੜਾ, ਜਿਹਨੂੰ ਆਪਾਂ ਗੁਲਪੁਰ ਹੈੱਡ ਕਹਿੰਦੇ ਆ, ਇੱਥੋਂ ਮਤਲਬ ਜਿਹੜਾ ਸ਼ੁਰੂ ਹੁੰਦਾ। ਸੋ ਇਹ 6-7 ਪਿੰਡਾਂ ਨੂੰ, ਫਰੀਦਾ ਨਗਰ, ਕਟਾਰੂ ਚੱਕ, ਚਸਮਾ, ਜਕਰੌਰ, ਗੁਜਰਾਤ, ਖੰਨੀ ਖੂਹੀ, ਭੀਮਪੁਰ, ਇਹ ਵੱਡਾ ਹਿੱਸਾ ਜਿਹੜਾ ਹਜ਼ਾਰਾਂ ਏਕੜ ਭੂਮੀ ਨੂੰ ਇਹ ਪਾਣੀ ਲੱਗਦਾ। ਸੋ ਅੱਜ ਇਸ ਨਵੇਂ ਬਣੇ ਸੂਏ ਦੇ ਅੰਦਰ, ਮੋਘੇ ਦੇ ਅੰਦਰ ਪਾਣੀ ਛੱਡਿਆ। ਸੋ ਸਾਰੇ ਹੀ ਜਿਹੜਾ ਕਿਸਾਨਾਂ ਨੂੰ ਮੁਬਾਰਕਾਂ ਇਸ ਗੱਲ ਦੀਆਂ। ਸੋ ਹੁਣ ਪਾਣੀ ਵਾਧੂ ਵੀ ਆਏਗਾ, ਪਾਣੀ ਚੈਨਲਾਈਜ਼ ਵੀ ਹੋ ਗਿਆ। ਸੋ ਕਿਸੇ ਵੀ ਤਰ੍ਹਾਂ ਦੀ ਹੁਣ ਜਿਹੜਾ ਮੋਘਾ ਟੁੱਟਣ ਦੀ ਜਿਹੜੀ ਉਹ ਗੁੰਜਾਇਸ਼ ਹੈ, ਉਹ ਨਹੀਂ ਰਹੀ। ਸੋ ਅੱਜ ਇਹ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਹੈ, ਲਗਭਗ 2.5 ਕਰੋੜ ਤੋਂ ਉੱਪਰ ਰੁਪਏ ਦੀ ਲਾਗਤ ਨਾਲ ਪ੍ਰੋਜੈਕਟ ਜਿਹੜਾ ਮਨਜ਼ੂਰ ਹੋਇਆ। ਸੋ ਮੈਨੂੰ ਖੁਸ਼ੀ ਆ ਕਿ ਅੱਜ ਅਸੀਂ ਇਹਦੇ ਗਵਾਹ ਬਣੇ ਆ। ਸੋ ਅੱਜ ਜਿਹੜਾ ਹੈ ਉਹ ਪਾਣੀ ਛੱਡ ਦਿੱਤਾ ਗਿਆ। ਹੁਣ ਪਾਣੀ ਦਾ ਪ੍ਰੋਪਰ ਜਿਹੜਾ ਉਹ ਇਸਤੇਮਾਲ ਕਿਸਾਨ ਕਰ ਪਾਇਆ ਕਰਨਗੇ। ਲਾਸਟ ਖੇਤ ਵਾਲਾ ਵਿਅਕਤੀ ਹੈ ਜਿਹਨੂੰ ਕਿਸੇ ਕਾਰਨਾਂ ਕਰਕੇ ਪਾਣੀ ਨਹੀਂ ਸੀ ਮਿਲਦਾ, ਹੁਣ ਕੱਲੇ ਕੱਲੇ ਖੇਤ 'ਚ ਪਾਣੀ ਜਾਊਗਾ। ਸੋ ਮੈਂ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਜਿੱਥੇ ਧਰਤੀ ਹੇਠਲਾ ਪਾਣੀ ਬਚਾਉਣਾ ਸਾਡੇ ਭਵਿੱਖ ਲਈ ਜ਼ਰੂਰੀ ਹੈ, ਉਹਦੇ ਨਾਲ ਦੀ ਨਾਲ ਜਿਹੜਾ ਇਹ ਨਹਿਰੀ ਪਾਣੀ ਹੈ, ਇਹ 'ਚ ਮਿਨਰਲ ਬੜੇ ਆ, ਇਹਦਾ ਮਤਲਬ ਖੇਤੀ ਨੂੰ ਵੀ ਬੜਾ ਵੱਡਾ ਲਾਭ ਹੈਗਾ। ਸੋ ਵੱਧ ਤੋਂ ਵੱਧ ਜਿਹੜਾ ਨਹਿਰੀ ਪਾਣੀ ਹੈ, ਉਹਦਾ ਕਿਸਾਨਾਂ ਨੂੰ ਇਸਤੇਮਾਲ ਕਰਨਾ ਚਾਹੀਦਾ। ਮੇਰੇ ਖਿਆਲ ਹੈ ਵੀ ਇਹ ਘੱਟੋ ਘੱਟ 8 ਤੋਂ 10 ਹਜ਼ਾਰ ਏਕੜ ਜ਼ਮੀਨ ਹੋਏਗੀ 8-9 ਪਿੰਡਾਂ ਦੀ, ਜਿਹਦਾ ਇਹ ਕਿਸਾਨਾਂ ਨੂੰ ਲਾਭ ਮਿਲਣਾ।